ਦਾ ਖਾਲਸਾ ਤੁਹਾਡਾ ਗੁੱਜੇ ਕਿ ਪਟੇ ਐਨੀ ਕੱਲ ਭੋੜ ਕੇ ਨਾ ਕਹੇ ਤਾਂ ਪੰਜਾਬੀ ਚੋਂ ਸਮਝਣੀ ਆਉਂਦੀ ਇਹ ਮੈਂ ਬੜੇ ਜ਼ਮੇ ਸਮੇ ਤੋਂ ਦੇਖਦਾ ਪਕੌੜੇ ਕਿਤੇ ਲੱਗੇ ਹੁਣ ਢੇਰੀ ਠਾ ਦਿੰਦੇ ਆ ਲੰਦਰ ਦੀ ਵਾਰੀ ਆ ਕਿ ਚੁੱਪ ਕਰ ਦਿੰਦੇ ਆ ਪਰ ਜਦੋਂ ਮਲੇ ਕੰਮ ਦੀ ਗੱਲ ਆਵੇ ਉਦੋਂ ਆਪਾਂ ਕਹਿੰਦੇ ਨਾ ਹੁਣ ਹਟ ਜਾ ਨਾ ਹੁਣ ਤੈਨੂੰ ਹਟ ਜਾਣਾ ਚਾਹੀਦਾ ਸਾਨੂੰ ਗੁਰਬਾਣੀ ਕਹਿੰਦੀ ਆ ਕਿਸ ਸੁਣਨੇ ਕਿਸੇ ਕਹੀਏ ਅਸੀਂ ਕਦੇ ਸੁਣਾਈ ਕਿ ਸਾਲੀਓਂ ਪਰ ਕਹਦੇ ਰਹੇ ਅਸੀਂ ਨਾ ਕਦੇ ਬਹੁਤ ਗੁਰੂ ਸਾਹਿਬ ਦੀ ਨਹੀਂ ਮੰਨੀ ਨਾ ਕਦੇ ਚੰਦੇ ਵਿਚਾਰਵਾਨਾਂ ਦੀ ਮੰਨੀ ਨਾ ਕਦੇ ਘਰਦਿਆਂ ਦੀ ਮੰਨੀ ਨਾ ਕਦੇ ਉਸਤਾਦਾਂ ਦੀ ਮੰਨੀ ਅੱਜ ਸਾਡੇ ਪੰਜਾਬ ਦੇ ਹਾਲਾਤ ਇਹ ਆ ਕਿ ਨਿਤ ਨਵਾਂ ਉਸਤਾਦ ਜਾਂਦਾ ਤੇ ਨਿਤ ਨਵਾਂ ਸੁਪੂਆਉਂਦਾ ਗਿਆ ਜਾਏਗਾ ਇਹਦੇ ਜਿਹੜੀਆਂ ਸ਼ਕਤੀਆਂ ਆਈਆਂ ਜਾਂ ਤੁਹਾਡੇ ਵੀ ਸਮੇਂ ਦੀ ਕਦਰ ਕਰਦਾ ਇਹ ਕਿਉਂ ਆਈਆਂ ਕਿਉਂਕਿ ਇਹਨਾਂ ਨੂੰ ਬੋਲ-ਕੋਲ ਕਰਾ ਜਾਂ ਹੋਰ ਪਿੰਡਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਉਹ ਜਿਹੜੇ ਚਲਾਏ ਜਾਂਦੇ ਆ ਉਹਨਾਂ ਦੇ ਨਾਲ ਮੋਹ ਹੈਗਾ ਕਿ ਪੰਜਾਬ ਦੇ ਪ੍ਰਤੀ ダਖਦਾ ਉੱਤੇ ਲਿਖਿਆ ਹੋਇਆ ਮੱਥੇ ਤੇ ਉੱਤੇ ਵਸਦਾ ਰਹੇ ਪੰਜਾਬ ਤੁਸੀਂ ਇਹ ਦੇਖੋ ਵੀ ਪੰਜਾਬ ਨੂੰ ਵਸਤਾ ਰੱਖਣ ਦਾ ਕੋਈ ਯੋਗਦਾਨ ਪਾਇਆ ਕਿ ਨਹੀਂ ਤੇ ਜਦ ਰੋਟੀ ਖਾਦੇ ਘਟਦੇ ਫੇਰੇ ਹੱਥ ਮਾਰੇ ਘਾੜੇ ਤੜਕੇ ਨੂੰ ਉੱਠ ਕੇ ਕੰਮ ਲੇ ਲਗੇ ਤਾਂ ਫਿਰ ਉਸੇ ਕਰਕੇ ਉੱਤੇ ਆ ਗਏ ਆ ਤੇ 3600 ਕੱਢ ਲਈ ਨੂੰ ਉਸ ਕੁਛ ਵੀ ਪੜਨਾ ਪੰਜਾਬ ਦਾ ਕੁਛ ਵੀ ਪੜਨਾ ਪੰਜਾਬ ਦਾ ਕਿਤੇ ਆਪਾਂ ਇਸ ਪਾਸੇ ਪਤਲੀ ਤਰੇ ਅਸੀਂ ਹਰ ਰੋਜ਼ ਇਹ ਗੱਲ ਕਹਿੰਦੇ ਆ ਪੰਜਾਬ ਵਸਤਾ ਪੁਰਾਂ ਦੇ ਨਾਮ ਤੇ ਆਪਦੇ ਆਪ ਨੂੰ ਜ਼ਮਾਨਤ ਕਰ ਲੋ ਕਦੇ ਗੁਰਾਂ ਦੀ ਮੰਨੀ ਆ ਕਿੰਨੇ ਪੰਜਾਬੀ ਜਾਂ ਜਿਹਦਾ ਕੋ ਕਰਮ ਬਾਦਸ ਨੂੰ ਉਹਦੇ ਨਾਮ ਆਉਂਦੇ ਆ ਕਿੰਨੇ ਪੰਜਾਬੀਆਂ ਜਿਨ੍ਹਾਂ ਨੂੰ ਪਰੰਪਰਾ ਪੰਜ ਬਿਆਨ ਦੇ ਨਾਮ ਦੇ ਆ ਤੇ ਜੇਕਰ ਆਉਂਦਾ ਕੁਝ ਨਹੀਂ ਤਾਂ ਫਿਰ ਤਾਂ ਇੱਕ ਦੂਜੇ ਦੇ ਵਿੱਚ ਵੰਜੀ ਕਰ ਲੋ ਕਿ ਫਿਰ ਨੂੰ ਬੋਲਦਾ ਮੱਡੀ ਢਲੋ ਲਕਾਸ ਦਾ ਨਾਮੀ ਬੋਗ ਮਾਣਾ ਬੰਦਾ ਅੱਜ ਗਦੀਪੁੰਦਾ ਦੇ ਵਿੱਚ ਵੀ ਬਹੁਤ ਸਾਰੇ ਨੁਕਸਾਨ ਟੈਣਾ ਤੋਂ ਵੀ ਨੁਕਸਾਨ ਦਾ ਭਟਾਰਾ ਆ ਮਨਦੀਪ ਸਿੰਘ ਬੰਨੇ ਚ ਨੁਕਸਾਨ ਕੱਢ ਦਿਓ ਆ ਪਰਮਹੂਲ ਸਿੰਘ ਦੇ ਵਿੱਚ ਨੁਕਸਾਨ ਕੱਢ ਦਿਓ ਕਿਥੇ ਮੇਰੇ ਵੀ ਹਰਜਿੰਦਰ ਸਿੰਘ ਖੋਦਾ ਚ ਨੁਕਸਾਨ ਕੱਢ ਦਿਓ ਔਰ ਜੇ ਹਰਮਨ ਸਿੰਘ ਦੇ ਨੁਕਸਾਨ ਕੱਢ ਦਿਓ ਔਰ ਗਾਤੀ ਕੁੜੀਆਂ ਦੇ ਵਿੱਚ ਨੁਕਸਾਨ ਕੱਢ ਦਿਓ ਤਾਂ ਬਸ ਫਿਰ ਤਾਂ ਆਇ ਸੁਲੋਕ ਬਾਬਾ ਹੁਣ ਗੌਰ ਨਾਲ ਸੁਣਿਓ ਰੋਟੀ ਲੱਗੀ ਆ ਬਾਦ ਵਿੱਚ ਖਾਵਾਂਗੇ ਕਹਿੰਦੇ ਠਹਿਰ ਕੇ ਚਲਾਂਗੇ ਬਾਟ ਉੱਤੇ ਅਜੇ ਪਰਦਾ ਪਿਆ ਹੈ ਸੁਲੋਕ ਬਾਬਾ ਵਾਰਡ ਮਾਰਨੀ ਜਦੋਂ ਅੰਦਾਜ਼ ਹੋ ਗਈ ਬੈਠਣ ਲੱਗਿਆ ਹੁੰਦੀ ਐ ਆਉ ਬਾਬਾ ਧੂਈ ਚੁਕਦੀ ਐ ਵਾਣੀ ਸੁਣਣ ਵੇਲੇ ਨਜ਼ਰ ਰਹਿਦੀ ਐ ਰੱਚ ਸੁਲੋਕ ਬਾਬਾ ਕਹਿੰਦੇ ਖੰਨਾ ਪੂਰਤੀ ਇੱਥੇ ਤੰਗ ਸਾਰੇ ਤੇਰੇ ਨਾਮ ਨੂੰ ਸਮਝ ਕੇ ਜੋਗ ਬਾਬਾ ਉਹਨੇ ਦਰ ਤੇਰੇ ਤੋਂ ਲੈਣਾ ਕੀਏ ਜਿਹਦੇ ਧਰ ਵਿੱਚ ਹੁੰਦੀ ਐ ਸੋਕ ਬਾਬਾ

ਜਨਾ ਕੀ ਸਵਾਲ ਆਪਦੇ ਆਪ ਨੂੰ ਪਿਆ ਕਰੋ ਮੈਨੂੰ ਕਰੋ ਲੌਜੀ ਤੇ ਭੋਨਾ ਤੋਂ ਆ ਗਿਆ ਕੋਈ ਇਨ ਮੁਕਾਦਰੀ ਹੈ ਨਹੀਂ ਭਾਵੇਂ ਅਸੀਂ ਭੋਨੇ ਮੋਨੇ ਆ ਭਾਵੇਂ ਅਸੀਂ ਨਹੀਂ ਖੜੇ ਦਸਤਾਰਾਂ ਤੇ ਜਾਂਦੇ ਪਰ ਦਸਤਾਰ ਦੀ ਸਰਕਾਰ ਬਹੁਤ ਕਰਦੇ ਆ ਮੈਂ ਆਪਦੇ ਗੂੜੇ ਵਿੱਚੋਂ ਇਸ ਜੀਵ ਦੇ ਉੱਤੇ ਅਰਮਨ ਸਿੰਘ ਜੀ ਨਾਲ ਕਰੇ ਆਪਦੇ ਪ੍ਰੋਗਰਾਮਾਂ ਦੇ ਦਿੱਤੇ ਜੀਵ ਦੇ ਉੱਤੇ ਇਹ ਨਹੀਂ ਕਿ ਕਈ ਕੱਪ ਪਤਾ ਦੇ ਬਿਨ ਸਿਰ ਫਸਾਈ ਕਰਦੇ ਆ ਸ਼ਰਮ ਸ਼ਰਮ ਹੋਣੀ ਜਦੋਂ ਕੋਈ ਇਹ ਬੰਦਾ ਗੱਲ ਕਹਿੰਦਾ ਅਸੀਂ ਨਹੀਂ ਦਸਤਾਰ ਸਜਾਈ ਪਰ ਅਸੀਂ ਦਸਤਾਰਾਂ ਨਹੀਂ ਕਰਦੇ ਆ ਸਾਡੇ ਪੰਜਾਬੀ ਸਾਡੇ ਸਿੱਖ ਦਸਤਾਰਾ ਜਨਾਂ ਨੇ ਸਜਾਨਿਆਂ ਉਹ ਵੀ ਦਸਤਾਰ ਵਾਲੇ ਨੂੰ ਕਹਿੰਦੇ ਆ ਪੱਪਾ ਕਹਿੰਦੇ ਸਿਰਫ ਸਾਈਂ ਬੰਦੇ ਆ ਉਹਨਾਂ ਨੂੰ ਸ਼ਰਮ ਹੈ ਨਹੀਂ ਉਹ ਵੀ ਪਤਲਾ ਤੋਂ ਗੁਰਦੁਆਰੇ ਦੇ ਵਿੱਚ ਫਰਾਂਸ ਦੇ ਵਿੱਚ ਬੰਦ ਦੀ ਲੜਾਈ ਕਰਦੇ ਗੁਰਦੁਆਰੇ ਚ ਕੰਗਲਾ ਦਿੰਦੇ ਆ ਸਾਡੇ ਕੰਦਾ ਰਹੇਗੇ ਆ ਆਪੇ ਆਪ ਨੂੰ ਸਵਾਲ ਕਰਨਾ ਚਾਹੀਏ ਪਾਣੀ ਦੀ ਗੱਲ ਚੱਲ ਪਈ ਵਿਦੇਸ਼ਾਂ ਦੀ ਗੱਲ ਚੱਲ ਪਈ ਮੇਰੇ ਸਾਰੇ ਬਹੁਤ ਸਨਕਾਰ ਜੋ ਵੀ ਦਾ ਸਾਰਾ ਪਛੇਤਦਾ ਪ੍ਰੋਫੈਸਰ ਲੋਹਾ ਸਾਹਿਬ ਬੈਠੇ ਨੇ ਤਾਂ ਬੜੇ ਸਿਖਦਾ ਉਹ ਮੇਰਾ ਵੀਰ ਫਿਰ ਦਰਬੀ ਤੋਂ ਆਇਆ ਵੀਰ ਸਿੰਘਾ ਅੱਜ ਅਸੀਂ ਇਕੱਠੇ ਆਏ ਜਿੰਦੂ ਇੱਕੋ ਗੱਲ ਕਰਨਾ ਆਇਆ ਕਿ ਮੈਂ ਕਸ਼ਮੀਰ ਦੇ ਵਿੱਚ ਪੰਜਾਬ ਦੇ ਵਿੱਚ ਰਹਿਣਾ ਸ਼ੁਰੂ ਕਰਨਾ ਚਾਹੁੰਦਾ ਅੱਜ ਇੱਕ ਵੀਰ ਮਿਲਿਆ ਘੁੜੇ-ਘੁੜੇ ਮੋਹਰੇ ਫੜ ਕੇ ਬੋਲਿਆ ਸੀ ਕਹਿੰਦਾ ਮੈਂ ਆਪਣੇ ਬੱਚੇ ਇੱਥੇ ਲਾਇਆ 50 ਕਿੱਲੇ ਮੈਂ ਜੁਨੀ ਬੜਾਈਆ ਮੈਂ ਪਿੰਡ ਦੇ ਉੱਤੇ ਕਿਹੜਾ ਚੋਗਾ ਹਰ ਜਿੱਤਰ ਸਿੰਘ ਫੋਸਾ ਨੇ ਕਿਹੜਾ ਸਰਪੰਚੀ ਕਰਦੀਆਂ ਉਹਨੇ ਇੱਥੇ ਗੈਂਪੀ ਬਣਾ ਉਹਨੇ ਕਿਹੜਾ ਇੱਥੇ ਐਮਐਲਏ ਬਣਾ ਪਰ ਉਹ ਵੀ ਇੱਥੇ ਆ ਕੇ ਸਾਡੇ ਵਿੱਚ ਭਾਗ ਸਦ ਲੈ ਆਵੇ ਭਾਵੇਂ 10 ਸਾਲ ਆਵੇ ਆ ਕੇ ਤੇ ਖੱਟ ਕੇ ਜਾਂਦਾ ਉਸ ਰੁੱਕ ਕੇ ਤਾਂ ਨਹੀਂ ਜਾਂਦਾ ਆਪਾਂ ਨੂੰ ਪਾਉ ਵੀ ਨਹੀਂ ਪਸੰਦ ਆਪਾਂ ਨੂੰ ਕੋਈ ਨਹੀਂ ਪਸੰਦ ਬਾਈ ਜੀ ਲੱਖਿਆ ਬਾਈ ਜੀ ਮੈਂ ਬਹੁਤ ਸਾਰੇ ਪਿੰਡਾਂ ਦੇ ਗੱਲ ਦਾ ਜਿਹੜਾ ਮੁੱਪਾ ਮਿਲਦਾ ਹਰ ਗੱਲ ਦੇ ਵਿੱਚ ਗੁੱਝੜਾਉਣੀ ਹਰ ਕੰਮ ਦੇ ਵਿੱਚ ਦੁਸਰ ਪੱਜਣਾ ਹਾਂ ਮੇਰੇ ਆਪਣੇ ਬਿਸਤਰਾ ਦੀ ਪਾਸੇ ਕਿ ਸਿਰ ਤੋਂ ਕਹਿਣੀ ਤੂੰ ਆਪਦੇ ਪਿੰਡ ਦੇ ਵਿੱਚ ਹਰ ਸਾਲ ਆ ਕੇ ਤੇਰਾ ਕੋਈ ਕੁੜੀਆਂ ਨੇ ਵਿਆਹ ਕਰਦਾ ਤੇ 3-3 ਲੱਖ ਰੁਪਏ ਦਾ ਸਮਾਨ ਦਿੰਦਾ ਉਹਨਾਂ ਨੂੰ ਉਹਨਾਂ ਨੂੰ ਉਸਾਰਾ ੱਲੇ ਹੁੰਦਾ ਤੇ ਪਿੰਡ ਦੇ ਅੱਗੇ ਉਹਨਾਂ ਵੀ ਕਹਿੰਦੇ ਪਤਾ ਨਹੀਂ ਮਾਰੋ ਕੰਨੇ ਇਕੱਠੇ ਕਰ ਲੈਂਦਾ ਹੁਣ ਪਤਾ ਨਹੀਂ ਇੱਥੇ ਕਿੰਨੇ ਕਿ ਲਾਉਂਦਾ ਤੇ ਉਹਨਾਂ ਦੇ ਕੋਲ 2 ਸਾਲੋਂ ਧੀਮਾ ਲਗਾ ਨਹੀਂ ਕਰਵਾ ਸਕਿਆ ਤੇ ਵਿਆਹ ਹੋਈ ਨਹੀਂ ਤੇ ਮੈਂ ਲੋਕਾਂ ਨੂੰ ਆਪਣੀ ਬਾਜ ਆ ਕੇ ਇਹ ਗੱਲ ਕਹੀ ਹੁਣ ਵੀ ਮੈਂ ਮਾਰਕਲੇ ਤੇ ਜਾਣਾ ਉੱਥੇ ਪੈਂਦਾ ਭੈਣੀ ਬੜਿੰਦੇ ਵਿੱਚ ਮੈਂ ਕਿਹਾ ਬਾਜੀ ਹੁਣ ਤਾਂ 2 ਸਾਲੇ ਆਇਆ ਨੂੰ ਤੁਸੀਂ 2 ਕਰੋੜ ਅੱਠਾ ਕਰਕੇ 30 ਲੱਖ ਲਾ ਦਿੰਦੇ ਮੈਂ ਲਾਇਆ ਕਿਉਂ ਨਹੀਂ ਕਰਨਾ ਕਰੋੜਾਂ ਕੁਸ਼ਮੀ ਕਰਨਾ ਨਹੀਂ ਆਂ ਕਰਨਾ ਘੁਜਰਾ ਹੀ ਆ ਤੇ ਕੱਲ ਕਰਦੇ ਸੀ ਨਾ ਵਿਦੇਸ਼ ਨਹੀਂ ਵਿਦੇਸ਼ ਵਾਲਾ ਜਾਣਾ ਮੈਨੂੰ ਕੋਈ ਮਾੜਾ ਨਹੀਂ ਹਰ ਬੰਦੇ ਨੇ ਆਪੋ ਆਪਣਾ ਸੁਭਤ ਰੱਖਣਾ ਹਰ ਥਾਂ ਦੇ ਉੱਤੇ ਪੰਜਾਬੀ ਅਸੀਂ ਸਵਾਗਤਾਂ ਦੇ ਪੱਤੇ ਸਾਹ ਦੇਣਾ ਪੰਜਾਬੀ ਵੀ ਸਵਾਗਤੀ ਹੈ ਤੇ ਬਾਹਰ ਦੇ ਮੁਲਕ ਦੇ ਵਿੱਚ ਅਮਰੀਕਾ ਵੀ ਸਵਾਗਤੀ ਹੈ ਟਰੰਪ ਨੇ ਇਹ ਗੱਲ ਨਹੀਂ ਕਿ 19 ਤਰੀਕ ਤੋਂ ਬਾਅਦ ਕਾਨੂੰਨ ਬਦਲ ਦੇਣਾ ਜਿਹੜੇ ਬੱਚੇ ਉੱਥੇ ਪੈਦਾ ਹੋਏ ਆ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਹੋਏ ਨੇ ਪਰ ਮਰਦ ਔਰਤ ਦੇ ਮੇਲ ਨਾਲ ਉੱਥੇ ਬੱਚਾ ਪੈਦਾ ਹੋ ਗਿਆ ਉਹਨੂੰ ਉਥੋਂ ਨਹੀਂ ਢਾ ਲੱਗ ਸਕਦਾ ਨਹੀਂ ਬਿਲਕੁਲ ਤੇ ਔਰਤਾਂ ਦੇ ਨਾਲ ਨਾਲ ਨਰਸਿੰਗ ਹੋਣ ਦੇ ਵਿੱਚ ਫੌਜ ਦਾ ਟੱਲੀ ਦਾ ਫਰਮਾ ਦੇ ਗਏ ਕਹਿੰਦੇ 19 ਫਰਵਰੀ ਤੋਂ ਪਹਿਲਾਂ ਦੇ ਉਥੇ ਇੰਨੇ ਘੰਟੇ ਵਜਿੰਨ ਸਤਮਾਇਆ ਬੱਚਾ ਜੰਮਣ ਨੂੰ ਤਿਆਰ ਹੁੰਦਾ ਉਥੇ ਆਉਂਦਾ ਤੇ ਜੇ ਸਾਢੇ ਇਥੇ ਹੋ ਜਾਂਦਾ ਸੀਗਾ ਤਾਂ ਸਾਰੀ ਉਮਰ ਉਹ ਅਲਪਿੰਦੀ ਸਤਮਾਇਆ ਆਉਂਦੀ ਉਥੇ ਵੀ ਇਹ ਹਾਲ ਇਥੇ ਵੀ ਇਹ ਹਾਲ ਲੱਗੇ ਭਾਈ ਮੈਂ ਇੱਕ ਵਾਰੀ ਮਨਾਂ ਪਾਈ ਜਦੋਂ ਕਿਸੇ ਦੇ ਘਰ ਗਿਆ ਜਦੋਂ ਘਰ ਦੇ ਵਿੱਚੋਂ ਬਾਹਰ ਨਿਕਲਣ ਲੱਗੇ ਤੇ ਉਹਨੇ ਇੱਕ ਝੱਪ ਦਾ ਟੰਗੜ ਵਾਲਾ ਪੁੱਛਿਆ ਜਾਂ ਹੁੰਦਾ ਉਹਨੂੰ ਮੈਂ ਤੇਜਾ ਦੌਰ ਦੇ ਨਾਲ ਉਹਦੇ ਉੱਤੇ 7 8 ਪੁੱਛੇ ਘਦੇ ਵਿੱਚ ਆ ਉਹਨਾਂ ਨੇ ਇੱਕ ਪੁੱਛਾ ਮੈਨੂੰ ਲੱਗਾ ਕਿ ਤੇ ਜੁਗਾਰ ਬੜੀ ਲੱਗੀ ਆ ਤੁਹਾਨੂੰ ਤਾਂ ਥੋੜੀ ਜਿਹੀ ਘੱਟ ਲੱਗੀ ਆ ਤੀਜੇ ਤੇ ਉਹ ਤੋਂ ਥੋੜੀ ਜਿਹੀ ਘੱਟ ਲੱਗੀ ਆ ਮੈਂ ਉਹਨੂੰ ਪੁੱਛਿਆ ਭਾਈ ਇਹਨੀਆਂ ਚੱਪੀਆਂ ਇਹ ਕਿਹੜੇ ਖਿਡਾਰੀਆ ਇਹਦਾ ਭਾਈ ਜਿਹੜਾ ਆਹ ਚਾਰ ਚੱਪਾਂ ਦਾ ਪੁੱਛਾ ਉਹ ਸਾਹਮਣੇ ਘਰ ਵਾਲਿਆਂ ਦਾ ਆਹ ਜਿਹੜੀਆਂ ਚਾਰ ਚੱਪੀਆਂ ਆ ਉਹ ਸਾਹਮਣੇ ਘਰ ਵਾਲਿਆਂ ਦੀਆਂ ਇੱਧਰ ਵੀ ਅਸਟ੍ਰੇਲੀਆ ਗਏ ਆ ਉਧਰ ਵੀ ਇੰਗਲੈਂਡ ਗਏ ਆ ਆਹ ਜਿਹੜਾ ਪੁੱਛਾ ਇਹ ਹੈਗਾ ਜੀ ਉਸ ਘਰ ਵਾਲਿਆਂ ਦਾ ਕਿ ਅਮਰੀਕਾ ਗਏ ਆ ਜਿਹੜਾ ਆ ਪੁੱਛਾ ਇਹ ਜੀ ਜਰਮਨ ਦੇ ਵਿੱਚ ਗਏ ਆ ਥਾਪ ਕਿੰਨੇ ਹੋ ਗਏ ਆ ਤੇ ਮੈਂ ਤਾਂ ਫੇਰ ਕਹਿੰਦਾ ਹੁਣ ਮੈਨੂੰ ਇਸ ਲੱਗਦਾ ਕਿਉਂਕਿ ਅਗਲੇ ਮਹੀਨੇ ਮੈਂ ਵੀ ਬਾਹਰ ਜਾਣਾ ਤੇ ਮੈਂ ਆਪਦਾ ਪੁੱਛਾ ਕਿਉਂ ਹੁੜਾ ਕੇ ਜਾਣਾ ਆ ਸਾਡੇ ਪੰਜਾਬ ਦੇ ਹਾਲਾਤ ਆ ਉੱਥੇ ਜਾ ਲੋ ਇੱਥੇ ਰਹਿ ਲੋ ਇੱਥੇ ਬੈਠ ਕੇ ਅਰਦਾਸਾਂ ਕਰਨ ਦਾ ਸੱਚੇ ਪਾਸ਼ਾ ਛੋੜ ਕੇ ਆ ਬਾਹਰ ਦੇ ਵੀਜ਼ਾ ਲੱਗ ਜੇ ਗ੍ਰੀਨ ਕਾਰਡ ਮਿਲ ਜੇ ਪੀਆਰ ਮਿਲ ਜੇ ਧੀ ਦਾ ਪਰ ਉੱਥੇ ਮਿਲ ਜੇ ਮੁੰਡੇ ਦੀ ਕੁੜੀ ਉੱਥੇ ਮਿਲ ਜੇ ਉੱਥੇ ਬੈਠ ਕੇ ਕਰੀ ਜਿਹੜਾ ਬਦਲ ਦੀ ਯਾਦ ਹੁੰਦੀ ਆ ਮੇਰੇ ਪਿੰਡ ਦੀਆਂ ਮਿਲ ਕੇ ਵਸਦੀਆਂ ਹੈ ਮੈਨੂੰ ਸੱਤਾ ਪੜਨੇ ਕਿਤੇ ਆਉਂਦੇ ਨਾ ਟਿਕਾਣਾ ਰੱਖੋ ਨਾ ਮੜਾ ਜਿੱਥੇ ਆਪਾਂ ਨੂੰ ਟਿਕਾਣਾ ਹੀ ਨਹੀਂ ਕਿਤੇ ਕਿਤੇ ਮੈਂ ਦੱਸ ਰਿਹਾ ਹਾਂ ਜਲੰਧਰ ਦੇ ਅੰਚੱਤਰ ਵਾਲੀ ਦਾ ਹਾਟ ਚੋਂ ਦਾ ਦੂਰ ਅੰਚੱਤਰ ਚੌਕ ਦੇ ਵਿੱਚ ਜਦੋਂ ਤੁਸੀਂ ਸਵੇਰੇ ਜਾਂਦੇ ਆ ਉੱਥੇ 8 ਵਜੇ ਰੋਟੀ ਦਾ ਡੱਬਾ ਲੈ ਕੇ ਸ਼ੈਗਰ ਦੀ ਗੱਤੀ ਦੇ ਉੱਪਰ ਬਸੇ ਬੰਦੂ ਹੁੰਦੇ ਆ ਉਹਦੇ ਵਿੱਚ ਕੋਈ ਨਾ ਕੋਈ ਬੰਦਾ ਟਾਵਾ ਪੰਜਾਬੀ ਹੁੰਦਾ ਉਹਨਾਂ ਨੂੰ ਤੁਸੀਂ ਲੈ ਕੇ ਜੇ ਮੰਨੋ 5 ਡਣਿਆਂ ਨੂੰ ਲੈ ਕੇ ਆਪਾਂ ਕੰਦ ਲੱਪਣੀ ਆ ਆਪਾਂ ਛੱਤ ਪਾਉਣੀ ਆ ਆਪਾਂ ਘੁੱਤਨ ਮਾਰਨਾ ਉੱਥੇ ਸਾਰੇ ਬਸੇ ਬੰਦੂ ਉੱਥੋਂ 10 ਕਿਲੋ ਕਿਟੂ ਲੈਣਾ ਜੀ ਬੋਲੋ ਜੀ ਉੱਥੇ ਸਾਰੇ ਪੰਜਾਬੀ ਹੁੰਦੇ ਆ ਉਹ ਸਾਰੇ ਬਾਹਰ ਜਾਣ ਵਾਲੇ ਇੱਥੇ ਉਹ ਆ ਗਏ ਆਪਾਂ ਉੱਥੇ ਤੇ ਲੈ ਕੇ ਹਸਾਬ ਦਾ ਬਰਾਬਰ ਆ ਸਾਡੀ ਸੋਚ ਅਗਣੀ ਉੱਤਰ ਗਈ ਆ ਪੰਜਾਬ ਬਰਬਾਦ ਹੋ ਜੂ ਪੰਜਾਬ ਖੋਰ ਜਾਊ ਇਹ ਮੰਨ ਕੇ ਚੱਲੋ ਕਿ ਅੱਜ ਖੋਰ ਗਿਆ ਇਹ ਮੰਨ ਕੇ ਚੱਲੋ ਕੁਝ ਤੇ ਲੋਕਾਂ ਦੇ ਕਰਕੇ ਜਿਹੜੇ ਅੱਜ ਬੁਰ ਰਹੇ ਆ ਉਹਨਾਂ ਦੇ ਕਰਕੇ ਪੰਜਾਬ ਬਚਿਆ ਮੈਨੂੰ ਇੱਕ ਵਾਰੀ ਇੱਕ ਬੰਦੇ ਨੇ ਕਿਹਾ ਕਹਿੰਦੇ ਯਾਰ ਲੱਖੇ ਸੁਧਾਣੇ ਨੇ ਤੇ ਕੁਝ ਹੋਰ ਜਿਹੜੇ ਵੀਰ ਆ ਉਹਨਾਂ ਨੇ ਜਿਹੜਾ لا کر سچی بہت خوش ہوا گرو گرن جی آپ جی آئے ہو ہر سال سارے بہت چنڈال چھوٹا پی گیا مطلب یہ آپ کے بھی گاؤں والے کلے نیتا سننے والے نہیں ਕਿ ਆਪ ਦਾ ਪੜ੍ਹੋ ਬਚਾ ਲੋ ਪੰਜਾਬ ਦੀ ਬੋਲੀ ਬਚਾ ਲੋ ਪੰਜਾਬ ਦੀ ਅਣਖ ਬਚਾ ਲੋ ਤੁਸੀਂ ਅੰਖ ਦੀ ਪਹਾੜੀ ਦੀ ਗਾਇਤ ਵੀ ਨਵੀਂ ਬਰਬਾਸ਼ਾ ਕੱਢ ਲਈਆ ਵੀ ਬੰਦਾ ਠੋਕ ਜਨੇ ਹੁੰਨੇ ਆ ਬੰਦਾ ਠੋਕ ਜਨੇ ਹੁੰਨੇ ਆ ਉਹ ਬੰਦਾ ਇੱਕ ਵਾਰੀ ਕਿਹਾ ਸੀ ਕਰਨਾ ਉਸਨੇ ਕਹਿੰਦਾ ਜੀ ਕਿ ਕਿੰਨੇ ਕੁ ਕਰਨਾ ਉਹ ਕਹਿੰਦਾ ਜੀ ਕਿ ਇਹ ਹੋਊਗੀ 50000 ਦੀ ਕਹਿੰਦਾ ਜੀ ਵੀ ਮਾਰ ਕਿੰਨੀ ਗਾ ਕਹਿੰਦਾ ਵੀ ਮਾਰ ਅੱਗੇ ਤੋਂ ਤਾਂ ਹੈਗੀ 20 ਕਰਵਾ ਪਿੱਛੋਂ ਜਦੋਂ ਗੱਤ ਚੱਲੇ ਜਦੋਂ ਫੁੱਟਰੀ ਮਾਰ ਗਿਆ ਪਰ ਮਿੱਥੋਂ ਸਾਰਾ ਕੁਝ ਚੱਲ ਹੁੰਦੀ ਆ ਛੋਟਾ